ਜੀ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਪ੍ਰੈਸ ਦੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਨਾਲ ਹੀ ਮਾਫੀ ਮੰਗਣਾ ਚਾਹੁੰਦਾ ਹਾਂ ਕਿ ਦਿੱਤੇ ਹੋਏ ਸਮੇਂ ਤੋਂ ਅਸੀਂ ਕਾਫੀ ਲੇਟ ਆਂ ਔਰ ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਨੂੰ ਮਾਫ ਕਰੋਗੇ ਕਿਉਂਕਿ ਅੱਜ ਪਹਿਲਾ ਜਿਹੜਾ ਦੌਰਾ ਸੀ ਰਾਜਨੀਤਿਕ ਵਿਅਕਤੀਆਂ ਦੇ ਕਈ ਵਾਰੀ ਵੱਸ ਦੀ ਗੱਲ ਨਹੀਂ ਰਹਿੰਦੀ ਇਸ ਕਰਕੇ ਮੈਂ ਲੇਟ ਹੋ ਗਿਆ ਖਿਮਾ ਦਾ ਜਾਚਕਾਂ ਬਹੁਤ ਹੀ ਸਤਿਕਾਰਯੋਗ ਸਾਡੇ ਜਰਨਲ ਸਕੱਤਰ ਪੰਜਾਬ ਸੰਦੀਪ ਸੰਧੂ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਮੁੱਲਾਪੁਰ ਸਾਹਿਬ ਤਲਵਾਰ ਸਾਹਿਬ ਔਰ ਇਸ ਇਲਾਕੇ ਦੀ ਨੁਮਾਇੰਦ ਮਹਿਲਾ ਕਾਂਗਰਸ ਦੀ ਸਾਡੀ ਪ੍ਰਧਾਨ ਗੁਰਸ਼ਰਨ ਰੰਦਾਵਾ ਜੀ ਔਰ ਇਸ ਇਲਾਕੇ ਦੀ ਨੁਮਾਇੰਦਗੀ ਕਰ ਰਹੇ ਸਾਡੇ ਜੱਗਾ ਜੀ ਸਾਬਕਾ ਐਮਐਲਏ ਜਗਰਾਉਂ ਮੇਰੇ ਭਰਾ ਬਹੁਤ ਹੀ ਸਤਿਕਾਰਯੋਗ ਸਾਡੇ ਸੋਨੀ ਗਾਲਬ ਸਾਹਿਬ ਜਿਲ੍ਹਾ ਕਾਂਗਰਸ ਕਮੇਟੀ ਦੇ ਸਾਡੇ ਪੁਰਾਣੇ ਪ੍ਰਧਾਨ ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ ਰਮਨ ਸੁਬਰਾਮਨੀਅਮ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਖਲੀਫਾ ਸਾਹਿਬ ਆ ਮੇਰਾ ਪ੍ਰਭ ਯੂਥ ਕਾਂਗਰਸ ਦਾ ਸਾਥੀ ਮਨਜੀਤ ਸਿੰਘ ਹੰਬੜਾ ਜੀ ਬਹੁਤ ਸਤਿਕਾਰਯੋਗ ਸਾਡੇ ਕਾਕਾ ਜੀ ਤੇ तमाम ਸਾਡੇ ਪ੍ਰੈਸ ਦੇ ਸਾਥੀ ਗਨ ਸਭ ਤੋਂ ਪਹਿਲਾਂ ਮੈਂ ਜਗਰਾਉਂ ਦੇ ਲੋਕਾਂ ਦਾ ਤੇ ਖਾਸ ਕਰਕੇ ਲੁਧਿਆਣੇ ਦੇ ਲੋਕਾਂ ਦਾ ਮੈਂ ਕੋਟਨ ਕੋਟ ਤੁਹਾਡੇ ਰਾਹੀਂ ਸ਼ੁਕਰਾਨਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਬੇਤਹਾ ਮੈਨੂੰ ਪਿਆਰ ਦਿੱਤਾ ਸੱਚ ਜਾਣਿਓ ਬੜੇ ਅਰਸਿਆਂ ਬਾਅਦ ਮੈਨੂੰ ਮੇਰੀ ਮਾਂ ਦੀ ਦੁਬਾਰਾ ਯਾਦ ਆਈ ਮੈਨੂੰ ਇੰਜ ਲੱਗਿਆ ਕਿ ਕਈ ਸਾਲਾਂ ਬਾਅਦ ਮੇਰੀ ਮਾਂ ਨੇ ਰਾਜੇ ਵਿੜਿੰਗ ਨੂੰ ਕੁੱਟ ਕੇ ਜੱਫੀ ਪਾ ਲਈ ਹੋਵੇ ਇਸ ਤਰ੍ਹਾਂ ਦਾ ਪਿਆਰ ਮੈਨੂੰ ਲੁਧਿਆਣੇ ਦੇ ਲੋਕਾਂ ਨੇ ਦਿੱਤਾ ਜਿਹੜਾ ਮੈਂ ਉਮੀਦ ਨਹੀਂ ਕਰਦਾ ਸੀ ਇਸੇ ਤਰ੍ਹਾਂ ਦਾ ਪਿਆਰ ਮੈਨੂੰ 2012 ਚ ਗਿੱਦੜਵਾ ਦੇ ਲੋਕਾਂ ਨੇ ਦਿੱਤਾ ਤੇ ਮੈਂ ਉਹਨਾਂ ਦਾ احਸਾਨ ਮੰਨਦਾ ਹਾਂ ਔਰ ਰਿਣੀ ਹਾਂ ਲੇਕਿਨ ਉਹ ਤਾਂ ਮੇਰਾ ਉੱਥੇ ਤਾਂ ਮੈਂ ਮੁਕਸਰ ਚ ਜੰਮਿਆ ਪਲਿਆ ਹਾਂ ਲੇਕਿਨ ਅੱਜ ਕੋਈ ਐਸਾ ਵਰਗ ਨਹੀਂ ਸੀ ਜਿਨੇ ਮੇਰਾ ਸਵਾਗਤ ਨਹੀਂ ਕੀਤਾ ਚਾਹੇ ਉਹ ਦੁਕਾਨਦਾਰ ਸੀ ਚਾਹੇ ਉਹ ਮਹਿਲਾਵਾਂ ਸਨ ਚਾਹੇ ਉਹ ਮੁਸਲਮ ਭਰਾ ਸਨ ਚਾਹੇ ਉਹ ਦਲਿਤ ਵੀਰ ਸਨ ਕਿਤੇ ਜੈ ਭੀਮ ਦਾ ਨਾਰਾ ਲੱਗ ਰਿਹਾ ਸੀ ਕਿਤੇ ਜੈ ਸ਼੍ਰੀ ਰਾਮ ਦਾ ਨਾਰਾ ਲੱਗ ਰਿਹਾ ਸੀ ਕਿਸੇ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਤੇ ਬੋਲੇ ਸੋਨ ਦੇ ਹਾਲ ਦੇ ਜਕਾਰੇ ਲੱਗ ਰਹੇ ਸਨ ਕਿ ਕਿਤੇ ਹallelujah ਮੈਂ ਸਮਝਦਾ ਕਿ ਕਿਸੇ ਵਿਅਕਤੀ ਨੇ ਕੋਈ ਮਤਲਬ ਕੇ ਪਿਆਰ ਅਨਿਓ ਕਮੀ ਨਹੀਂ ਛੱਡੀ ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਲੀਡਰ ਮੇਰੇ ਆਪ ਜਨੀਆਂ ਰਾਹੁਲ ਗਾਂਧੀ ਜੀ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ ਕਿ ਉਹਨਾਂ ਨੂੰ ਲੱਗਿਆ ਕਿ ਲੁਧਿਆਣੇ ਦੀ ਲੜਾਈ ਜਾ ਕੇ ਰਾਜਾ ਵਿਡਿੰਗ ਹੁਣ ਤੋਂ ਲੜਨੀ ਹੈ ਬਹੁਤ ਸਾਰੇ ਸਤਕਾਰਯੋਗ ਲੀਡਰ ਮੇਰੇ ਜਿਹੜੇ ਦਿਲ ਦੇ ਬਹੁਤ ਕਰੀਬ ਨੇ ਉਹ ਲੁਧਿਆਣੇ 'ਚ ਹੈ ਭਾਰਤ 부ਸ਼ਨ ਆਸ਼ੂ ਜੀ ਇੱਕ ਨੇ ਤਲਵਾਰ ਸਾਹਿਬ ਇੱਕ ਨੇ ਪਾਂਡੇ ਸਾਹਿਬ ਇੱਕ ਨੇ ਡਾਬਰ ਸਾਹਿਬ ਨੇ ਸਾਰੇ ਇਹ ਸਾਥੀ ਗੰ ਅੱਜ ਇੱਥੇ ਜੱਗਾ ਜੀ ਬੈਠੇ ਐ ਫੋਨੀ ਜੀ ਹਰੀ ਬੈਠੇ ਐ ਰਮਨ ਜੀ ਸਾਰੇ ਮੁਲਾਪੁਰ ਸਾਹਿਬ ਠੀਮਾ ਸਾਹਿਬ ਇਹ ਸਰਰੇ ਸਤਕਾਰਯੋਗ ਆਗੂਆ ਨੇ ਅੱਜ ਦੀ ਜਿਹੜੀ ਮੇਰੀ ਫੇਰੀ ਹੈ ਇਹਨੂੰ ਚਾਰ ਚੰਨ ਲਾ ਦਿੱਤੇ ਸੋ ਮੈਂ ਉਮੀਦ ਕਰਦਾ ਜੋ ਰਾਹੁਲ ਗਾਂਧੀ ਜੀ ਨੇ ਮੇਰੇ ਤੇ ਜ਼ਿੰਮੇਵਾਰੀ ਲਈ ਹੈ ਉਹਨੂੰ ਪੂਰਨ ਤੌਰ ਤੇ ਨਿਭਾਉਂਦਿਆਂ ਹੋਇਆਂ ਕਰੇ ਖਰਾਵੇ ਆਪੇ ਆਪ ਕਰਨਾ ਤਾਂ ਲੁਧਿਆਣੇ ਦੇ ਲੋਕਾਂ ਨੇ ਫੈਸਲਾ ਜਗਰਾਉਂ ਦੇ ਲੋਕਾਂ ਨੇ ਤੇ ਮੁੱਲਾਪੁਰ ਦੇ ਲੋਕਾਂ ਨੇ ਤੇ ਗਿੱਲਾਂ ਦੇ ਲੋਕਾਂ ਨੇ ਤੇ ਲੁਧਿਆਣੇ ਸ਼ਹਿਰ ਵਾਲਿਆਂ ਨੇ ਕਰਨਾ ਲੇਕਿਨ ਮੈਨੂੰ ਅੱਜ ਸੰਭਾਵਨਾ ਨਜ਼ਰ ਆਈ ਜਿਵੇਂ ਕਿ ਸਿਆਣੇ ਬੰਦੇ ਅਦਾਜਾ ਲਾ ਲੈਂਦੇ ਐ ਕਿ ਠੰਡੀ ਹਵਾ ਜਦੋਂ ਚੱਲੇ ਤਾਂ ਉਦੋਂ ਉਮੀਦ ਕਰਦਾ ਕਿ ਬਾਰਿਸ਼ ਹੋਣ ਵਾਲੀ ਹੈ ਮੈਨੂੰ ਅੱਜ ਦੇ ਜਿਹੜਾ ਜੋ ਜਲਾਲ ਵੇਖ ਕੇ ਮੈਂ ਉਮੀਦ ਕਰਦਾ ਹਾਂ ਔਰ ਮੇਰਾ ਰਾਜਨੀਤਿਕ ਤਜਰਬਾ ਕਹ ਰਿਹਾ ਹੈ ਕਿ بارش ਹੋਣ ਵਾਲੀ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਹੋਣ ਵਾਲੀ ਅੱਜ ਨਕਮਸਕ ਹੋ ਕੇ ਆਏ ਆ ਨਾਨਕ ਸਰ ਸਾਹਿਬ ਵੀ ਸੋ ਬਹੁਤ ਵੱਡੀ ਬਿਟਰੇ ਸ਼ਾਇਦ ਮੈਂ ਚੋਣਾਂ ਨਾ ਲੜਦਾ ਇਥੋਂ ਲੇਕਿਨ ਬਹੁਤ ਵੱਡੀ ਜਿਹੜੀ ਬਿਟਰੇ ਕਾਂਗਰਸ ਪਾਰਟੀ ਦੇ ਨਾਲ ਸਾਡੇ ਭਰਾ ਰਵਨੀਤ ਸਿੰਘ ਬਿੱਟੂ ਸਾਹਿਬ ਨੇ ਜਿਹੜੀ ਕੀਤੀ ਹੈ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਆਲਾ ਹਾਈ ਕਮਾਂਡ ਨੇ ਇਹ ਸੋਚਿਆ ਕਿ ਇਹੋ ਜਿਹੇ ਲੋਕਾਂ ਨੂੰ ਸਨੇਹਾ ਦੇਣ ਦੀ ਲੋੜ ਹੈ ਜਿਹੜੇ ਲੋਕ ਲਾਲਚ ਆ ਕੇ ਸਾਰੀਆਂ ਕਦਰਾਂ ਕੀਮਤਾਂ ਭੁੱਲ ਕੇ ਤੇ ਜਾ ਕੇ ਦੂਸਰੇ ਕਿਸੇ ਵਿਅਕਤੀ ਦੀ ਝੋਲੀ 'ਚ ਬਹਿ ਜਾਂਦੇ ਨੇ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਲੇਕਿਨ ਔਖੇ ਸਮੇਂ ਤੇ ਛੱਡ ਜਾਣਾ ਉਹਨੂੰ ਧੋਖੇਬਾਜ਼ ਕਹਿੰਦੇ ਨੇ ਔਰ ਖਾਸ ਕਰਕੇ ਪੰਜਾਬੀ ਵੈਸੇ ਦਾ ਹਿੰਦੂਸਤਾਨੀ ਇਸ ਕਲ ਦੇ ਪੀੜਾ ਚ ਨੇ ਸਾਡਾ ਦੇਸ਼ ਜਿਹੜਾ ਹੈ 1947 ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ ਜੇ ਧੋਖੇ ਬਾਜ਼ ਡਗੇ ਬਾਜ਼ ਤੇ ਗਦਾਰ ਨਾ ਹੁੰਦੇ ਫਿਰ ਭਗਤ ਸਿੰਘ ਨੂੰ ਸ਼ਾਇਦ ਕੁਰਬਾਨੀ ਕਰਨ ਦੀ ਲੋੜ ਨਹੀਂ ਪੈਣੀ ਸੀ ਫਿਰ ਲਾਲਾ ਲਾਜਪਤ ਰਾਏ ਨੂੰ ਸੂਲੀ ਤੇ ਚੜਨਾ ਨਹੀਂ ਪੈਣਾ ਸੀ ਜੇ ਫਿਰ ਕਰਤਾਰ ਸਿੰਘ ਸਰਾਬੇ ਨੂੰ ਸ਼ਹਾਦਤ ਨਹੀਂ ਦੇਣੀ ਪੈਣੀ ਸੀ ਫਿਰ ਰਾਜਗੁਰੂ ਸਖਦੇਵ ਰਾ ਨੂੰ ਕੁਰਬਾਨੀ ਨਹੀਂ ਕਰਨੀ ਪੈਣੀ ਸੀ ਉਦੋਂ ਵੀ ਇਸ ਤਰ੍ਹਾਂ ਦੇ ਲੋਕ ਉਸ ਭੈਟ ਸੀਗੇ ਜਿਹੜੇ ਲੋਕ ਅੰਗਰੇਜ਼ਾਂ ਨਾਲ ਹੁਕਮਰਾਨਾਂ ਨਾਲ ਮਿਲੇ ਹੋਏ ਸਨ ਤੇ ਜਾ ਕੇ ਖ਼ਬਰੀ ਦਿੰਦੇ ਸਨ ਇਸ ਕਰਕੇ ਆਜ਼ਾਦੀ ਮਿਲੀ ਬੜੀਆਂ ਕੁਰਬਾਨੀਆਂ ਤੋਂ ਬਾਅਦ ਕਾਲੇ ਪਾਣੀ ਜਾਂ ਤੋਂ ਬਾਅਦ ਲੇਟ ਮਿਲੀ ਸੋ ਇਥੋਂ ਇੱਕ ਸਨੇਹਾ ਜਾਏਗਾ ਪੂਰੇ ਦੇਸ਼ ਭਰ ਦੇ ਵਿੱਚ ਔਰ ਪੰਜਾਬੀ ਜਿਹੜਾ ਹੈ ਪੰਜਾਬੀ ਇਨਕਲਾਬੀ ਹੁੰਦੇ ਐ ਪੰਜਾਬੀ ਇੱਕ ਵੱਖਰਾ ਫੈਸਲਾ ਕਰਦੇ ਐ ਮੈਨੂੰ ਯਾਦ ਹੈ ਇੱਕ ਉਦਾਹਰਨ ਦੇਣੀ ਚਾਹਣਾ ਹੈ ਕਰਨ ਪੋਰਦੀ ਆ ਗਾਲੀਬ ਸਾਹਿਬ ਇਹ ਉਥੇ ਵਿਆਹੇ ਵੇ ਹੈ ਤੇ ਮੇਰੇ ਪਿੰਡ ਦੇ ਮੇਰਾ ਭਰਾ ਹੈ ਟੀਟੀ ਸਾਹਿਬ ਜਿਹੜੇ ਉਥੇ ਮੰਤਰੀ ਬਣਾਤੇ ਸੀ ਇਸ ਵਾਰ ਪਹਿਲਾਂ ਵੀ ਸਾਬਕਾ ਮੰਤਰੀ ਰਹੇ ਕਿਉਂਕਿ ਭਾਜਪਾ ਦੀ ਸਰਕਾਰ ਆ ਕੀ ਤੇ ਸਿੱਖ ਚਿਹਰੇ ਦੇ ਨਾਮ ਤੇ ਟੀਟੀ ਸਿੰਘ ਵੜਿੰਗ ਹੈ ਉਹਨਾਂ ਨੂੰ ਮੰਤਰੀ ਬਣਾਤਾ ਲੇਕਿਨ ਕਰਨ ਪੋਰਦੀ ਬਾਏ ਇਲੈਕਸ਼ਨ ਹੋਈ ਕੋਨਰ ਸਾਹਿਬ ਦੀ ਡੈਥ ਹੋ ਗਈ ਸੀ ਉਹਨਾਂ ਨੂੰ ਬਿਨਾਂ ਇਲੈਕਸ਼ਨ ਲੜੇ ਮੰਤਰੀ ਬਣਾਤਾ ਤੇ ਫਿਰ ਪਾ ਦੀ ਸਰਕਾਰ ਆ ਗਈ ਰਾਜਸਥਾਨ ਚ ਚੋਣਾਂ ਤਾਂ ਲੋਕ ਕਹਿੰਦੇ ਜਿੱਥੇ ਹੀ ਪਿਆ ਜਿਵੇਂ ਬਿੱਟੂ ਨੂੰ ਲੱਗਿਆ ਕਿ ਜੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੋਦੀ ਚ ਜਾ ਕੇ ਬੈਠ ਜਾਵਾਂ ਜਾਂ ਅਮਿਤ ਸ਼ਾਹ ਜੀ ਦੀ ਗੋਦੀ ਚ ਜਾ ਕੇ ਬੈਠ ਜਾਾਂ ਤਾਂ ਚੋਣ ਫਤੇ ਹੈ ਕਿਉਂਕਿ ਲੱਗਿਆ ਇਹ ਕੰਮ ਤਾਂ ਫਿਰ ਫਤਵਾ ਕੀ ਹੋਇਆ بڑے ਬਣਾਏ ਮੰਤਰੀ ਮੇਰੇ ਭਰਾ ਨੂੰ ਅਸੀਫਾ ਦੇਣਾ ਪਿਆ ਤੇ ਉੱਥੇ ਬਾਏ ਇਲੈਕਸ਼ਨ ਕਾਂਗਰਸ ਪਾਰਟੀ ਦੇ ऐसे तरह ਦਾ ਮਾਹੌਲ ਅੱਜ ਮੈਨੂੰ ਲੱਗਦਾ ਕਿ ਲੋਹੜਿਆਣੇ ਚ ਬਣ ਗਿਆ ਹੈ ਕਿਸੇ ਨੇ ਲਿਖਿਆ ਸਫ਼ਰ ਕਮ ਹੋ ਚਾਹੇ ਲੇਕਿਨ ਯਾਦਗਾਰ ਹੋਣਾ ਚਾਹੀਏ ਸਫ਼ਰ ਕਮ ਹੋ ਸਫ਼ਰ ਛੋਟਾ ਹੋ ਤਾਂ ਯਾਦਗਾਰ ਹੋਣਾ ਚਾਹੀਏ ਰੰਗ ਚਾਹੇ ਸਾਬਲਾ ਹੋ ਲੇਕਿਨ ਵਫਾਦਾਰ ਹੋਣਾ ਚਾਹੀਏ ਗੱਲ ਵਫਾਦਾਰੀ ਦੀ ਹੈ ਗੱਲ ਵਫਾਦਾਰੀ ਤੇ ਗਦਾਰੀ ਦੀ ਹੈ ਸੋ ਮੈਨੂੰ ਲੱਗਦਾ ਕਿ ਮੈਂ ਇੱਕ ਅਜੰਡੇ ਦੇ ਨਾਲ ਇੱਥੇ ਆਇਆ ਹਾਂ ਇਹ ਆਈਪੀਐਲ ਮੈਚ ਦੀ ਤਰ੍ਹਾਂ ਹੈ ਇਹ ਜਿਹੜਾ ਇਹ ਚੋਣ ਹੈ ਇਟਸ ਲਾਈਕ ਆਈਪੀਐਲ ਮੈਚ 2020 ਕਿ ਕਿੰਨੇ ਛੱਕੇ ਮਾਰਦੇ ਹੋ 30 ਦਿਨਾਂ ਚ ਅੱਜ ਪਹਿਲਾ ਮਾਰਿਆ ਰਾਤ ਨੂੰ ਨੀਂਦ ਨਹੀਂ ਆਉਣੀ ਚਾਹੇ ਮੁੱਖ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਪੱਪੀ ਪਰਾਸ਼ਰ ਨੂੰ ਗਿਫਟ ਚ ਦਿੱਤਾ ਪੱਪੂ ਜੀ ਨੂੰ ਬਿੱਟੂ ਜੀ ਨੂੰ ਤੇ ਚਾਹੇ ਮੇਰਾ ਭਰਾ ਬਿੱਟੂ ਹੈ ਦੋਵੇਂ ਮੇਰੇ ਭਰਾ ਹੈ ਇਹ 2020 ਮੈਂ ਕਿਉਂ ਕਿਹਾ ਆਈਪੀਐਲ ਆਈਪੀਐਲ ਆਈ ਮਤਲਬ ਹਿੰਦੁਸਤਾਨ ਇੰਡੀਆ ਮੈਂ ਇੰਡੀਆ ਦੀ ਗੱਲ ਗੱਲ ਕਿਉਂ ਕਰ ਰਹੇ ਆ ਅੱਜ ਦੇਸ਼ ਦੀ ਡੈਮੋਕ੍ਰੇਸੀ ਬਚਾਉਣੀ ਹੈ ਹਿੰਦੋਸਤਾਨ ਨੂੰ ਬਚਾਉਣਾ ਹੈ ਬਾਬਾ ਸਾਹਿਬ ਦੇ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣਾ ਹੈ ਇਸ ਕਰਕੇ ਮੈਂ ਆਈਪੀਐਲ ਕਿਹਾ ਆਈ ਦਾ ਮਤਲਬ ਈ ਦਾ ਮਤਲਬ ਰਾਜਨੀਤੀ ਜਿਹੜਾ ਮੈਂ ਅੱਜ ਆਈਪੀਐਲ ਦਾ ਨਾਰਾ ਦੇ ਚੱਲੇ ਪਰਸਨ ਕਰੈਕਟਰ ਵਿਅਕਤੀ ਦਾ ਕਰੈਕਟਰ ਕੀ ਹੈ ਇਸ ਚੋਣਾਂ ਨੇ ਇਹ ਵੀ ਸਿੱਧ ਕਰਨਾ ਹੈ ਜਿਸ ਵਿਅਕਤੀ ਦਾ ਕੈਰੈਕਟਰ ਨਹੀਂ ਹੈ ਉਹਨੂੰ ਲੋਕ ਵੋਟ ਨਹੀਂ ਪਾਉਣਗੇ ਕੈਰੈਕਟਰ ਮੈਂ ਕੋਈ ਹੋਰ ਨਹੀਂ ਕਹਿ ਰਿਹਾ ਜਿਹਦਾ ਐਥਿਕਸ ਨਹੀਂ ਜਿਹੜਾ ਔਖੇ ਵੇਲੇ ਪਾਰਟੀ ਨੂੰ ਛੱਡ ਜਾਵੇ ਜਿਹਨੂੰ ਸਭ ਕੁਝ ਦਿੱਤਾ ਹੋਵੇ ਧੋਖਾ ਦੇ ਦੇ ਇਹ ਨੇ ਉਹ ਵੀ ਐਲ ਐਲ ਮਤਲਬ ਲੁਧਿਆਣਾ ਲੁਧਿਆਣਾ ਰਾਜੇ ਵੜਿੰਗ ਦੇ ਦਿਲ 'ਚ ਹੈ ਰਾਜਾ ਵੜਿੰਗ ਇਹ ਚਾਹੁੰਦਾ ਹੈ ਕਿ ਲੁਧਿਆਣਾ ਮੈਂਚੈਸਟਰ ਦੀ ਤਰ੍ਹਾਂ ਦੇਸ਼ ਦੇ ਅੰਦਰ ਨਾਮ ਰੌਸ਼ਨ ਹੋਵੇ ਤੇ ਸਾਰੀ ਦੁਨੀਆ ਚ ਲੁਧਿਆਣੇ ਦੀ ਲੋਕ ਗੱਲਾਂ ਕਰਨ ਪੁਆਇੰਟ ਨੰਬਰ 1 ਇੱਥੋਂ ਦੀ ਇੰਡਸਟਰੀ ਦੀ ਗੱਲ ਹੋਵੇ ਅੱਜ ਇੰਡਸਟਰੀ ਜਬਲਪੁਰ ਜਾ ਰਹੀ ਹੈ ਅੱਜ ਇੰਡਸਟਰੀ ਲਖਨਊ ਜਾ ਰਹੀ ਹੈ ਹੁਕਮਰਾਨ ਸਰਕਾਰ ਨੇ ਇੰਡਸਟਰੀ ਦੇ ਬਾਰੇ ਕੁਝ ਨਹੀਂ ਸੋਚਿਆ ਜੰਮੂ ਜਾ ਰਹੀ ਹੈ ਇੰਡਸਟਰੀ ਲਿਸਟ ਵਿਚਾਰੇ ਤੰਗ ਪਰੇਸ਼ਾਨ ਨੇ ਇੱਕ ਵਿੰਡੋ ਸਿਸਟਮ ਨਹੀਂ ਹੈ ਅੱਜ ਵੀ ਇਨਸਪੈਕਟਰੀ ਰਾਜ ਹੈ ਛੀਕਾ ਮਾਰ ਰਹੇ ਇੰਡਸਟਰੀ ਵਾਲੇ ਲੁਧਿਆਣੇ ਦੀ ਇੰਡਸਟਰੀ ਵਾਲੇ ਉਹਨਾਂ ਨੂੰ ਐਸਾ ਸਾਨੂੰ ਕੋਈ ਵਾਤਾਵਰਨ ਬਣਾ ਕੇ ਦੇਣਾ ਪਵੇਗਾ ਤਾਂ ਜੋ ਇੰਡਸਟਰੀ ਪੰਜਾਬ ਚੋ ਸ਼ਿਫਟ ਨਾ ਹੋਵੇ ਅਗਰ ਇੰਡਸਟਰੀ ਸ਼ਿਫਟ ਹੋ ਜਾਏਗੀ ਫਿਰ ਮੈਂਚੈਸਟਰ ਨਹੀਂ ਰਹੇਗਾ ਲੁਧਿਆਣਾ ਇਹਦੇ ਬਾਰੇ ਕਿਸੇ ਨੇ ਤਵੱਜੋ ਨਹੀਂ ਦਿੱਤਾ ਮਗਰਲੀ 10 ਸਾਲ ਬਿੱਟੂ ਜੀ ਰਹੇ ਇੱਕ ਵਾਰ ਲੋਕ ਸਭਾ ਚ ਲੁਧਿਆਣੇ ਦੀ ਇੰਡਸਟਰੀ ਦੀ ਗੱਲ ਨਹੀਂ ਕੀਤੀ ਔਰ ਪੰਜਾਬ ਸਰਕਾਰ ਨੂੰ ਬਣੀ ਨੂੰ 2 ਸਾਲ ਹੋ ਗਏ ਆਦਰਯਾ ਮੁੱਖ ਮੰਤਰੀ ਪੰਜਾਬ ਕੇਵਲ ਸੁੱਤੇ ਪਏ ਐ ਇੰਡਸਟਰੀ ਪਾਲਿਸੀ ਕੋਈ ਨਹੀਂ ਲੈ ਕੇ ਆਈ ਲੋਕ ਕੈਨ ਸੀ ਐਨਓ ਸੀ ਪਿੱਛੇ ਬੜੇ ਦੁਖੀ ਐ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਐ ਡਰ ਲੱਗ ਰਿਹਾ ਲੁਧਿਆਣਾ ਦੇ ਲੋਕਾਂ ਨੂੰ ਦੂਸਰਾ ਪੋਲਿਊਸ਼ਨ ਮੈਂ ਲੁਧਿਆਣਾ ਦੇ ਲੋਕਾਂ ਨੂੰ ਪੋਲਿਊਸ਼ਨ ਇੱਕ ਬਹੁਤ ਵਧਦੀ ਵਧਦੀ ਜਿਹੜੀ ਦਿੱਕਤ ਐ ਲੁਧਿਆਣਾ ਨਿਵਾਸੀਆਂ ਸੀ ਬੁੱਢਾ ਨਾਲਾ ਹੋਰ ਤਮਾਮ ਸਾਰੀਆਂ ਚੀਜ਼ਾਂ ਔਰੇ ਤੇ ਵੀ ਸਾਨੂੰ ਕੰਮ ਕਰਨਾ ਪਏਗਾ ਮੈਂ ਅਜ ਵਿਸਤਾਰ ਪੂਰਕ ਨਹੀਂ ਥੋੜਾ ਦੱਸ ਸਕਦਾ ਇਹਰੇ ਨਾਲ ਨਾਲ ਕਾਮੇ ਕਰਮਚਾਰੀ ਲੇਬਰ ਕਲਾਸ ਲੋਕ ਚਾਹੇ ਬਾਹਰੋਂ ਪ੍ਰਵਾਸੀ ਹੈ ਉਹ ਸਾਡੇ ਚਾਹੇ ਪੰਜਾਬੀ ਹੈ ਕਿਉਂਕਿ ਉਹਨਾਂ ਲੋਕਾਂ ਨੇ ਲੁਧਿਆਣੇ ਦੇ ਵਿਕਾਸ ਤੇ ਤਰੱਕੀ ਆਸੇ ਆਪਦਾ ਵੱਡਾ ਯੋਗਦਾਨ ਪਾਇਆ ਹੈ ਅਗਰ ਉਹ ਨਾ ਹੁੰਦੇ ਤਾਂ ਲੁਧਿਆਣੇ ਦੀ ਇੰਡਸਟਰੀ ਨਹੀਂ ਚੱਲਨੀ ਸੀ ਲੁਧਿਆਣਾ ਮੈਂਚੈਸਟਰ ਨਹੀਂ ਬਣ ਸਕਦਾ ਸੀ ਮੈਂ ਉਹਨਾਂ ਦੇ ਜੀਵਨ ਆ ਕਿ ਉਹਨਾਂ ਦਾ ਬਹੁਤ ਕਈਆਂ ਦਾ ਵਿਚਾਰ ਹੈ ਨਾ ਮਾੜਾ ਹਾਲ ਉਹਨਾਂ ਦਾ ਜੀਵਨ ਉੱਪਰ ਚੱਕਿਆ ਨਾ ਸੀ ਮੇਰੇ ਦਿਮਾਗ 'ਚ ਕੁਝ ਗੱਲਾਂ ਨੇ ਉਹਨਾਂ ਤੇ ਮੈਂ ਕੰਮ ਕਰਾਂਗਾ ਹੈਲਥ ਤੇ ਜਿਵੇਂ ਡੀ ਐਮ ਸੀ ਸੀ ਐਮ ਸੀ ਅਪੋਲੋ ਸੇਵਾ ਕਰ ਰਹੇ ਹੈ ਇਸੇ ਤਰ੍ਹਾਂ ਇੱਥੇ ਏਮਜ਼ ਵਰਗੇ ਪੀ ਜੀ ਆਈ ਆਰਗੇ ਇੰਸਟੀਟਿਊਸ਼ਨ ਹੋਣੇ ਚਾਹੀਦੇ ਚੰਗਾ ਹੁੰਦਾ ਕਿ ਇੰਨੀ ਯਾਰੀ ਸੀ ਅਮੀਸ਼ਾਹ ਜੀ ਨਾਲ 10 ਸਾਲ ਆਪ ਦੀਆਂ ਸੁੱਖ ਸਹੂਲਤਾਂ ਮੇਰੇ ਭਰਾਣੇ ਲਈਆਂ ਘਰ ਲਈ ਸਿਕਿਉਰਿਟੀਆਂ ਲਈਆਂ ਚੰਗਾ ਹੁੰਦਾ ਕਿ ਲੁਧਿਆਣੇ ਵਾਸਤੇ ਏਮਜ਼ ਲੈ ਕੇ ਆਉਂਦੇ ਤੇ ਲੋਕਾਂ ਨੂੰ ਕਹਿੰਦੇ ਮੈਂ ਇਹ ਇਸ ਕਰਕੇ ਅੱਜ ਪਾਰਟੀ ਛੱਡੀ ਹੈ ਮੈਨੂੰ ਏਮਜ਼ ਲਿਆ ਕੇ ਦਿੱਤਾ ਪੀਜੀਆਈ ਲਿਆ ਕੇ ਦਿੱਤੀ ਹੈ ਮੈਂ ਇੰਡਸਟਰੀ ਪਾਲਿਸੀ ਲੁਧਿਆਣੇ ਵਾਸਤੇ ਲੈ ਕੇ ਆਇਆ ਐਵੇਂ ਐਜੂਕੇਸ਼ਨ ਦੇ ਸੈਕਟਰ ਵਿੱਚ ਕੰਮ ਕਰਨ ਦੀ ਲੋੜ ਹੈ ਅੱਜ ਦੀ ਸਰਕਾਰ ਦੇ ਵਿੱਚ ਸਕੂਲਾਂ ਦੀਆਂ 6 ਡਿਗਰੀਆਂ ਸਕੂਲ ਆਫ ਐਮੀਨੈਂਸੀ ਦੀ ਗੱਲ ਕਰਦੀ ਸੀ ਭਗਵੰਤ ਮਾਨ ਸਰਕਾਰ ਮੈਂ ਨਹੀਂ ਸੁਣਿਆ ਕਦੇ ਪੱਪੂ ਜੀ ਮੇਰੇ ਪ੍ਰਾਇ ਤੁਹਾਡੇ 9 ਐਮਐਲਏ ਐ 9 ਐਮਐਲਏ 9 ਐਮਐਲਏ ਨਹੀਂ 8 ਐਮਐਲਏ ਸੌਰੀ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ 8 ਐਮਐਲਏ ਦੀ ਕਾਰਗੁਜ਼ਾਰੀ ਵਿਧਾਨ ਸਭਾ ਦੇ ਵਿੱਚ ਮੈਨੂੰ ਦੱਸ ਦਿਓ ਮੈਂ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਨਹੀਂ ਗੱਲ ਕਰਨਾ ਚਾਹੁੰਦਾ ਸੋ ਮਾਨ ਸਾਹਿਬ ਜਿਹੜਾ ਤੁਹਾਡਾ ਸੁਪਨਾ ਹੈ 013 ਦਾ 130 ਦਾ ਉਹ ਜਰੂਰ ਪੂਰਾ ਕਰਾਂਗੇ ਐਡਾ ਕੰਮ ਨਹੀਂ ਚੱਲਣਾ ਸੋ ਇਹ तमाम ਸਾਰੀਆਂ ਚੀਜ਼ਾਂ ਆਈ ਹੈਵ ਆ ਵਿਜ਼ਨ ਉਹ ਅਸੀਂ ਇੱਕ ਵਿਜ਼ਨ ਜਿਹੜਾ ਡਾਕੂਮੈਂਟ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਲੁਧਿਆਣਾ ਦੇ ਲੋਕਾਂ ਦੇ ਸੰਮੁਖ ਰੱਖਾਂਗੇ ਅੱਜ ਪਹਿਲੀ ਫੇਰੀ ਹੈ ਦੁਬਾਰਾ ਫੇਰ ਮੈਂ ਜਗਰਾਉਂ ਤੇ ਲੁਧਿਆਣਾ ਦੇ ਲੀਡਰਸ਼ਿਪਾਂ ਦਾ ਕਾਂਗਰਸ ਤੇ ਜਜਾਰੂ ਵਰਕਰਾਂ ਦਾ ਮੈਂ ਧੰਨਵਾਦੀ ਹਾਂ ਤੇ ਮੈਂ ਸਨੇਹਾ ਦੇਣਾ ਚਾਹਣਾ ਹੈ ਕਿ ਅੱਜ ਪਹਿਲੀ ਫੇਰੀ ਸੀ ਵੜਿੰਗ ਆ ਗਿਆ ਮੈਨੂੰ ਲੋਕ ਕਹਿੰਦੇ ਮੇਰਾ ਪਸ਼ੋਕੜ ਪੁੱਛ ਲੋ ਮੈਂ ਜਦੋਂ ਮੁਕਸਰ ਦਾ ਰਹਿਣ ਵਾਲਾ ਐ ਮੇਰੀ ਵੋਟ ਮੁਕਸਰ ਚ ਐ ਤੇ ਜਦੋਂ ਮੈਂ ਗਿੱਦੜ ਬਾ ਗਿਆ ਇਸੇ ਤਰ੍ਹਾਂ ਦਾ ਲੋਕਾਂ ਨੇ ਕਿਹਾ ਸੀ ਕਿ ਰਾਜਾ ਵੜਿੰਗ ਆ ਗਿਆ ਗਿੱਦੜ ਬਾ ਤੀਜੀ ਵਾਰੀ ਲਗਾਤਾਰ ਕਿਉਂਕਿ ਤੁਸੀਂ ਲੋਕਾਂ ਦੇ ਨਾਲ ਜੜਾਬ ਰੱਖੋ ਭਾਵੇਂ ਕਲਕੱਤੇ ਦੇ ਹੋ ਤੁਸੀਂ ਫਿਰ ਮੈਂ ਪੰਜਾਬ ਦਾ ਪ੍ਰਧਾਨ ਐ ਮੈਂ ਐਮਪੀ ਸਾਹਿਬ ਨਾਲੋਂ ਲੁਧਿਆਣੇ ਨੂੰ ਜਾਣ ਜਿਆਦਾ ਜਾਣਦਾ ਮੇਰਾ ਰਿਕਾਰਡ ਕੱਢ ਲਓ ਟੈਲੀਫੋਨ ਰਿਕਾਰਡ ਜਿੰਨੇ ਰਾਜੇ ਵੜਿੰਗੜੇ ਪੰਜ ਦਿਨਾਂ 'ਚ ਲੁਧਿਆਣੇ ਦੇ ਲੋਕਾਂ ਦੇ ਟੈਲੀਫੋਨ ਚੱਕੇ ਸਾਰੇ ਜੇ ਬਿੱਟੂ ਨੇ ਬਿੱਟੂ ਦਾ ਵੀ ਰਿਕਾਰਡ ਕੱਢ ਲਓ ਜੇ ਪੰਜ ਸਾਲਾਂ 'ਚ ਚੱਕੇ ਹੋਣ ਤਾਂ ਮੈਂ ਇੱਥੋਂ ਚੋਣ ਵੀ ਨਹੀਂ ਲੜਦਾ ਪੰਜ ਸਾਲਾਂ 'ਚ ਪੰਜ ਦਿਨਾਂ ਦਾ ਰਿਕਾਰਡ ਟੈਲੀਫੋਨ ਚੱਕਣ ਦਾ ਯਾਰ ਬੰਦਾ ਮਰ ਜੇ ਖੱਪ ਜੇ ਤੇ ਤੁਸੀਂ ਉਹਦਾ ਫੋਨ ਹੀ ਨਹੀਂ ਚੱਕੋਗੇ ਸੋ ਹਜੇ ਤਾਂ ਸ਼ੁਰੂਆਤ ਹੈ ਤੁਹਾਡਾ ਸ਼ਬਦਾ ਧੰਨਵਾਦ ਆਖਿਰ ਵਿੱਚ ਕੀ ਗੱਲ ਕਹਿਣਾ ਚਾਹੋ ਨੇ ਕਿਸੇ ਨੇ ਲਿਖਿਆ ਹੋ ਜਿਸ ਕੇ ਪਾਉਂ ਮੇ ਤਾਕਤ ਮੇਰਾ ਸਨੇਹਾ ਦੇ ਦਿਓ ਜੋ ਖਾਸ ਕਰਕੇ ਭਗਵਾਨ ਮਾਨ ਜੀ ਨੂੰ ਤੇ ਬਿੱਟੂ ਜੀ ਨੂੰ ਹੋ ਜਿਸ ਕੇ ਪਾਉਂ ਮੇ ਤਾਕਤ वो चल के रहता है वो जिसके पाँव में ताकत वो चल के रहता है जमाना लाख गिराए वो संभल के रहता है हो जिस चिराग में ताकत उजाला करने की दुनिया लाख बुझाए वो जल के रहता है वो जल के रहता है थैंक यू धन्यवाद मुकाबला क्या सवाल किया महाराज की नाम है थोड़ा ਤਾਨੂੰ ਲੱਗਦਾ ਕਿਸੇ ਨਾ ਮੁਕਾਬਲਾ ਰਹੇਗਾ ਅੱਜ ਦੇ ਸ਼ੋਅ ਤੋਂ ਬਾਅਦ ਮੈਂ ਕੀ ਕਹਿ ਰਹੇ ਹਾਂ ਤੁਹਾਨੂੰ ਲੱਗ ਰਿਹਾ ਹੈ ਤੁਹਾਡੇ ਅੱਜ ਮਾਰੇ ਪਹਿਲੇ ਛੱਕੇ ਤੋਂ ਬਾਅਦ ਤੁਹਾਡੇ ਭਰਾ ਨੇ ਕਿਉਂ ਕਿਹਾ ਕਿ ਰਾਜਾ ਹੋਣੀ ਤੁਹਾਨੂੰ ਹਲੇ ਜੂਰ ਆ ਗਿਆ ਪਰ ਉਹਦਾ ਪਿਛੋਕਰ ਦੱਸਦਾ ਕਿ ਕਿਹਾ ਕਰੋ ਉਹ ਤੁਹਾਨੂੰ ਨਹੀਂ ਮਿਲਣਾ ਕਿਉਂਕਿ ਉਹ ਐਗਰੀਮੈਂਟ ਕਰਕੇ ਵੀ ਲੋਕਾਂ ਦੇ ਪੈਸੇ ਨਹੀਂ ਆਉਂਦੇ ਆ ਮੇਰਾ ਭਰਾ ਹੁਣ ਅਚਨਚੇ 10 ਸਾਲਾਂ ਬਾਅਦ ਯਾਦ ਕਿਉਂ ਆਇਆ ਕਿ ਰਾਜਾ ਵੜਿੰਗ ਐਗਰੀਮੈਂਟ ਦੇ ਪਰ ਕੇ ਪੈਸੇ ਐਰੀ ਨਿਸ਼ਾਨੀ ਇਹ ਹੈ ਸੁਣੋ ਮੈਂ ਕਿਸੇ ਤੋਂ ਕੋਈ ਹੋ ਸਕਦਾ ਇਹ ਹੋਵੇ ਤੀਜੀ ਵਾਰੀ ਰਾਜਾ ਵੜਿੰਗ ਗਿੱਦੜ ਦੇ ਤੋਂ ਜਿੱਤ ਗਿਆ ਘਰ ਵੀ ਲਿਆ ਹੋਣਾ ਐ ਐਗਰੀਮੈਂਟ ਵੀ ਕਿਸੇ ਨਾਲ ਕੀਤਾ ਹੋਣਾ ਇਹ ਲੋਕਾਂ ਨੇ ਮੋਰ ਲਾਈ ਜਦੋਂ ਸਾਰਾ ਪੰਜਾਬ ਹਾਰ ਗਿਆ ਤੇ ਰਾਜਾ ਵੜਿੰਗ ਜਿੱਤਿਆ ਕੋਈ ਨਾ ਕੋਈ ਤਾਂ ਰਾਜੇ ਵੜਿੰਗ 'ਚ ਖਾਸੀਅਤ ਹੋਊਗੀ ਮਿੱਤਰਾ ਕਦੇ ਕਹਿੰਦੇ ਯਾਰ ਕੁਰਸੀਆਂ ਰਾਜਾ ਛੁੱਟੀਆਂ ਕੱਟਣ ਆਇਆ ਹੈ ਰਾਜਾ ਪੈਸੇ ਲੈਣ ਆਇਆ ਇਹਦਾ ਮਤਲਬ 10 ਸਾਲਾਂ ਦਾ ਤੂੰ ਛੁੱਟੀਆਂ ਕੱਟੀ ਜਾ ਅਨੰਦਪੁਰ ਸਾਹਿਬ ਤੋਂ ਆ ਕੇ ਸੋ ਮੇਨੂੰ ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕੀਤਾ ਕੀਤੀ ਹੈ ਮੈਂ ਬਿੱਟੂ ਜੀ ਬਾਰੇ ਕਿਸੇ ਨੂੰ ਤੇ ਮੈਂ ਆਲਰੇਡੀ ਆਪਦੇ ਦਿਮਾਗ 'ਚ ਗੱਲ ਬਿਠਾਈ ਹੈ ਕਈ ਮੈਨੂੰ ਲੋਕ ਕਹਿੰਦੇ ਸੀ ਫਲਾਣਾ ਡਰ ਗਿਆ ਫਲਾ ਮੈਂ ਕਿਹਾ ਪੋਲਿਟੀਕਲ ਬੰਦਿਆਂ ਨੂੰ ਤੈਲੀਮ ਤੇ ਤਹਜ਼ੀਬ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ ਮਿਆਰ ਤੋਂ ਗਿਰ ਕੇ ਸਵਾਲ ਨਹੀਂ ਕਰਨੇ ਚਾਹੀਦੇ ਸੋ ਕੋਈ ਗੱਲ ਨਹੀਂ ਜਦੋਂ ਕਿਸੇ ਨਾਲ ਮੈਂ ਐਗਰੀਮੈਂਟ ਕਰਕੇ ਭੱਜੂਗਾ ਜਾਂ ਮੋੜਨਾ ਨਹੀਂ ਉਦੋਂ ਪੱਤਰਕਾਰ ਕਰ ਰਿਹਾ ਸੀ ਤੁਸੀਂ ਇੱਥੇ ਵੀ ਇਹ ਹੋਇਆ ਐਗਰੀਮੈਂਟ ਕਿਸੇ ਨਾਲ ਫੱਟੇ ਚੱਕ ਦਿਨੇ ਹੋ ਤੁਸੀਂ ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ ਹੈ ਕਿ ਹੁਣੇ ਮੈਂ ਚੋਣਾਂ ਲੜਦਾ ਕੋਈ ਨਾ ਕੋਈ ਚਿੱਠੀ ਕਾਢ ਹੀ ਦਿਊਗਾ ਵੀ ਰਾਜੇ ਦਾ ਫਲਾਣੇ ਨਾਲ ਐਗਰੀਮੈਂਟ ਸੀ ਉਹਨੇ ਸਾਡਾ ਜਿੱਤਣ ਜੀ ਤੁਸੀਂ ਵੀ ਨਾਲ ਪਰ ਮੱਥਾ ਟੇਕਿਆ ਪਿੱਛੇ ਪਤਾ ਦੇ ਕੇ ਜਾਂਦੇ ਨਾਲ ਹੀ ਉਹਨੇ ਇਹ ਵੀ ਗੱਲ ਜਈ ਹੈ ਕਿ ਹਾਂਜੀ ਰਾਜਾ ਬਰੇਦੀ ਜੀ 15 ਗੱਲਾਂ ਦੀ ਮਾਰ ਜੋ ਪ੍ਰਧਾਨ ਜਿਹੜੇ ਸਾਥਾ ਸੀ ਉਹਨਾਂ ਦੀ ਟੀ-ਸ਼ਰਟ ਦੇ ਫੋਟੋ ਰੱਬੀ ਪਾ ਕੇ ਸਤਿ ਸ਼੍ਰੀ ਅਕਾਲ ਦੇ ਨਾਲ ਚਲੋ ਮੈਂ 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 ਕੁਝ ਨਹੀਂ ਕਹਿੰਦਾ ਮੇਰੇ ਨਿਓ ਰਵਨੀਤ ਸਿੰਘ ਬਿੱਟੂ ਚੜ੍ਹਦੀ ਕਲਾ ਚ ਰਹੇ ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ ਲੰਬੀਆਂ ਉਮਰਾਂ ਬਖਸ਼ੇ ਸਰਦਾਰ ਬੈਂਤ ਸਿੰਘ ਦਾ ਪੋਤਾ ਜਿਨ੍ਹਾਂ ਨੇ ਕਾਂਗਰਸ ਪਾਰਟੀ ਤੋਂ ਉਸੇ ਉਹਨਾਂ ਤੋਂ ਸਾਰੀਆਂ ਸਾਰਾ ਕੁਝ ਮਾਣਿਆ ਉਹ ਮੈਨੂੰ ਕੁਝ ਸਵਾਲ ਨਾ ਕਰੇ ਉਹ ਚੜ੍ਹਦੀ ਕਲਾ ਚ ਰਹੇ ਉਹ ਜੋ ਕਹਿਣਾ ਉਹ ਕਵੇ ਸਰ ਸਰ ਸੱਚਮੁਖੀ ਉਹਨਾਂ ਨੇ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਜਵਾਹਰ ਲਾਲ ਨਹਿਰੂ ਗਾਂਧੀ ਤੇ ਯਾਰ ਕੋਈ ਗੱਲ ਸਾਫ਼ ਕੀਤਾ ਗਿਆ ਉਸ ਤਰ੍ਹਾਂ ਮੈਨੂੰ ਵੀ ਕਸ਼ਰਾਈਸ ਹੁੰਦਾ ਐਸਾ ਕੀਤਾ ਜਾ ਰਿਹਾ ਤਾਂ ਕਿ ਕਾਂਗਰਸ ਪਾਰਟੀ ਨੂੰ ਫਾਇਦਾ ਮਿਲ ਸਕੇ। ਸੋ ਕਿਸੇ ਨੇ ਮੈਨੂੰ ਲੱਗਦਾ ਕਿਸੇ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ। ਤੁਹਾਡਾ ਇੱਕ ਪਰਿਵਾਰ ਤੁਸੀਂ ਇਕੱਲੇ ਤਾਂ ਸਰਦਾਰ ਬਿਆਨ ਸਿੰਘ ਦੇ ਪੋਤੇ ਨਹੀਂ ਹੋ। ਸਰਦਾਰ ਬਿਆਨ ਸਿੰਘ ਦਾ ਪਰਿਵਾਰ ਦੇ। ਬਿਆਨ ਸਿੰਘ ਦਾ ਬਿਆਨ ਸਿੰਘ ਦੇ بیٹے ਸਰਦਾਰ ਤੇਜਪ੍ਰਕਾਸ਼ ਸਿੰਘ ਕਾਂਗਰਸ ਪਾਰਟੀ 'ਚ ਹੈ। ਗੁਰਕੀਰਤ ਸਿੰਘ ਕੋਟਲੀ ਕਾਂਗਰਸ ਪਾਰਟੀ 'ਚ ਹੈ। ਮੈਂ ਹਰ ਵਾਰੀ ਜਿਹੜੇ ਜਾਣ ਵਾਲੇ ਲੋਕਾਂ ਨੂੰ ਕਹਿਣਾ ਚਾਹਣਾ ਜਿੰਨੇ ਜਾ ਰਹੇ ਕਿ ਯਾਰ ਇਹ ਗੱਲ ਨਾ ਕਰੋ ਜਿਸ ਪਾਰਟੀ ਨੇ ਜਿਸ ਥਾਲੀ ਚ ਖਾਦਾ ਉਹਦੇ ਛੇਦ ਨਾ ਕਰੋ ਤੁਸੀਂ ਇਹ ਕਹੋ ਕਿ ਯਾਰ ਸਾਨੂੰ ਨਵੀਂ ਪਾਰਟੀ ਦੇ ਵਿੱਚ ਨਵੀਂ ਉਮੀਦ ਮਿਲੀ ਹੈ ਸ਼ਾਇਦ ਉੱਥੇ ਸਾਡਾ ਫਿਊਚਰ ਜਿਆਦਾ ਵਧੀਆ ਹੋਵੇ ਅਸੀਂ ਧੰਨਵਾਦੀ ਹਾਂ ਕਾਂਗਰਸ ਪਾਰਟੀ ਦੇ ਤੇ ਹੁਣ ਅਸੀਂ ਨਵੀਂ ਪਾਰਟੀ ਜਾ ਰਹੇ ਹਾਂ ਰਾਦਰ ਦਨ ਇੱਥੇ ਚਾਰ ਕੌਂਸਲਰ ਵੀ ਛੱਡ ਕੇ ਜਾਣਗੇ ਕਾਂਗਰਸ ਪਾਰਟੀ ਨੂੰ ਆਪ ਆਪ ਇੱਥੇ ਚਾਰ ਚਾਰ ਐਮਐਲਏ ਛੱਡ ਕੇ ਗਏ ਤੂੰ ਕੌਂਸਲਰਾਂ ਨੂੰ ਰੋ ਰਿਹਾ ਉਹ ਮੇਰੀ ਮੇਰੀ ਬੇਨਤੀ ਮੇਰੀ ਮੇਰੀ ਬੇਨਤੀ ਆ ਸੁਣੋ ਕਾਂਗਰਸ ਦੇ ਉਹ ਬਕਾਇਦਾ ਉਹਦੇ ਆਣਾ ਚਾਹੀਦਾ ਸੀ ਕਿਉਂ ਆ ਗਏ ਹੋ ਵਰਕਰ ਵੜਾ ਦੇ ਦੇਖੋ ਕਾਂਗਰਸ ਦਾ ਕੋਈ ਕਾਉਂਸਲਰ ਚਲਾ ਗਿਆ ਉਹਨੂੰ ਮੁਬਾਰਕਬਾਦ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਪਰ ਮੈਨੂੰ ਜਿਹੜੀ ਇਨਫੋਰਮੇਸ਼ਨ ਹੈ ਕੀ ਸਾਡੇ ਨਾਲ ਉਹ ਪਹਿਲਾਂ ਹੀ ਨਹੀਂ ਸੀ ਏ ਉਹਨਾਂ ਨੂੰ ਪੁੱਛ ਲਓ ਸਰ ਉਹ ਤਾਂ ਕਹਿੰਦੇ ਮੇਰੇ ਆ ਦੇਖੋ ਉਹ ਕਹਿੰਦੇ ਮੇਰੇ ਪੁੱਤਾਂ ਕਹਿਦਾ ਸਾਹਿਬ ਹੈ ਉਹ ਵੀ ਕਹਿੰਦਾ ਮੇਰੇ ਨਾਲ ਹੀ ਤੁਰਨਗੇ ਕਹਿੰਦਾ ਇਹਨਾਂ ਨਾਲ ਕਿਸੇ ਨਹੀਂ ਤੁਰਨੇ ਬਾਰੀ ਨੇ ਚਲੋ ਕੋਈ ਗੱਲ ਨਹੀਂ ਬਿੱਟੂ ਜੀ ਦੀ ਹਰ ਗੱਲ ਦਾ ਮੈਂ ਜਵਾਬ ਨਹੀਂ ਦੇਣਾ ਨਵਾਂ ਕੋਈ ਤੁਹਾਡੇ ਕੋਲ ਸਵਾਲ ਹੈ ਤਾਂ ਦੱਸ ਪੰਜਾਬ ਦੇ ਸਾਹ ਮੈਂ ਕਿ ਪੰਜਾਬ ਦੇ ਕਾਂਗਰਸ ਪ੍ਰਧਾਨ ਹੋ ਜੀ ਤੁਹਾਡੀ ਸੀ ਹੁਣ ਹੋਣਾ ਜੀ ਵੀਰ ਵਾਲੀ ਬਣ ਗਈ ਔਰ ਬਾਕੀ ਪੰਜਾਬ ਨੂੰ ਕਿਹੜੇ ਕੌਂਸੀ ਉਮੀਦਵਾਰਾਂ ਨਾਲ ਕਿਹੜੇ ਸਪੋਰਟ ਡੇਲੀ ਸਵੇਰ 5:30 ਵਜੇ ਉੱਠ ਕੇ ਸਾਰੇ ਉਮੀਦਵਾਰਾਂ ਨਾਲ ਗੱਲ ਕਰਦਾ ਹੈ ਔਰ ਇੱਥੇ ਹੀ ਨਹੀਂ ਗੱਲਾਂ ਇੱਥੋਂ ਸਮਾਂ ਕੱਢ ਕੇ ਜੀਐਸਓ ਸਾਹਿਬ ਬੈਠੇ ਆ ਪ੍ਰੋਗਰਾਮ ਬਣਾਉਣਗੇ ਸਾਰੀਆਂ ਸੀਟਾਂ ਤੇ ਜਾਊਗਾ ਇਹ ਤਾਂ ਛੋਟਾ ਜਿਹਾ ਕੰਮ ਹੈ ਬ੍ਰਿੰਗ ਸਾਹਿਬ ਨਾ ਬਾਤ ਕਿੰਨੇ ਬ੍ਰਿੰਗ ਸਾਹਿਬ ਦੀ ਗੱਲ ਪੁੱਛਣਾ ਹੈ ਬ੍ਰਿੰਗ ਸਾਹਿਬ ਜੀ ਮੇਰਾ ਸਵਾਲ ਹੈਗਾ ਕੋਈ ਉਹ ਕਹਿ ਰਹੀ ਬ੍ਰਿੰਗ ਸਾਹਿਬ ਜਾਂ ਰਾਜੇ ਜੀ ਦਾ ਕੌਣ ਕਹਿ ਰਿਹਾ ਹੈ ਲੋਕ ਕਹਿ ਰਹੇ ਨੇ ਲੋਕ ਕਿਹੜਾ ਲੋਕ ਜਿਹੜੇ ਹੈਗੇ ਕੋਈ ਨਾਮ ਨਹੀਂ ਇਹ ਪੱਤਰਕਾਰ ਮੈਂ ਤੁਹਾਨੂੰ ਬੇਨਤੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹਣਾ ਹਰੇਕ ਪੱਤਰਕਾਰ ਕਹਿੰਦਾ ਜੀ ਸੋਰਸਸ ਕਹਿ ਰਹੇ ਨੇ ਨਾਮ ਕਹਿ ਰਹੇ ਨੇ ਨਾਮ ਦੱਸੋ ਕੌਣ ਕਹਿ ਰਹੇ ਨਾਮ ਦੱਸੋ ਮੇਰੇ ਨਾਲ ਫਿਰ ਆਇਓ ਮੈਂ ਤੁਹਾਨੂੰ ਇੰਟਰਵਿਊ ਦੇਵਾਂਗਾ ਜੀ ਮੇਰਾ ਸਵਾਗਤ ਸਰ ਤੁਹਾਡਾ ਹੋਇਆ ਨਹੀਂ ਨਹੀਂ ਲੋਕ ਨਹੀਂ ਤੁਸੀਂ ਮੈਨੂੰ ਉਹ ਨਾ ਨਾ ਮੈਂ ਹਰ ਚੀਜ਼ ਦਾ ਜਵਾਬ ਨਹੀਂ ਦੇਣਾ ਬ੍ਰਦਰ ਜਿਹੜੀ ਚੀਜ਼ ਦੀ ਕੋਈ ਰੈਲੇਵੈਂਸ ਹੋਊਗੀ ਮੈਂ ਉਹ ਅਨਸਰ ਦੇਵਾਂਗਾ ਤੁਸੀਂ 2-4 ਦਿਨਾਂ ਨੂੰ ਮੇਰੇ ਕੋਲੇ ਆਇਓ ਵੀਡੀਓ ਵਿਖਾਇਓ ਮੈਂ ਉਹਦਾ ਉੱਤਰ ਦੇਵਾਂਗਾ ਟੈਲ ਮੀ ਕਾਂਗਰਸ ਪਾਰਟੀ ਮੈਂ 130013181289 ਇਹ ਨਹੀਂ ਕਹੂੰਗਾ ਕਾਂਗਰਸ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ 'ਚ ਹੋਏਗੀ ਔਰ ਸਭ ਤੋਂ ਵੱਧ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ थैंक यू ਧੰਨਵਾਦ ਐਲ